ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ CWP number 33298 of 2025, Jagga Singh and others versus State of Punjab the writ petition ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। CWP number 33298 of 2025, ਜੋ ਕਿ ਜੱਗਾ ਸਿੰਘ and other versus State of Punjab ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪਾਈ ਗਈ ਹੈ, ਉਸ ਸੰਬੰਧੀ ਮਿਤੀ 11/11/2025 ਨੂੰ ਇੱਕ Outcome ਆਈ ਹੈ, ਜਿਸ ਦੇ ਬਾਰੇ ਕਿ ਤੁਹਾਨੂੰ ਜਾਣੂ ਕਰਵਾਇਆ ਜਾਵੇਗਾ। ਅਸਲ ਦੇ ਵਿੱਚ ਇਸ ਰਿਟ ਪਟੀਸ਼ਨ ਦੇ ਵਿੱਚ ਪਟੀਸ਼ਨਰਸ ਵੱਲੋਂ ਇਹ ਪ੍ਰੇਅਰ ਕੀਤੀ ਗਈ ਸੀ ਕਿ ਰਿਸਪੋਂਡੈਂਟ ਯਾਨੀ ਪੰਜਾਬ ਸਰਕਾਰ ਨੂੰ ਕਥਿਤ ਤੌਰ ਤੇ ਪ੍ਰੋਬੇਸ਼ਨ ਪੀਰੀਅਡ ਦੌਰਾਨ ਜੋ ਵੱਧ ਅਦਾ ਕੀਤੀ ਗਈ ਸੈਲਰੀ ਹੈ, ਉਸ ਦੀ ਰਿਕਵਰੀ ਨੂੰ ਨਾ ਤਾਂ ਸ਼ੁਰੂ ਕੀਤਾ ਜਾਵੇ ਤੇ ਨਾ ਹੀ ਇਸ ਨੂੰ ਜਾਰੀ ਰੱਖਿਆ ਜਾਵੇ। ਇਸ ਤੋਂ ਇਲਾਵਾ ਪਟੀਸ਼ਨਰਸ ਨੇ ਇਹ ਵੀ ਕਿਹਾ ਸੀ ਕਿ ਉਹਨਾਂ ਵੱਲੋਂ ਮਿਸ ਸਟੇਟਮੈਂਟ ਅਤੇ ਤੱਥਾਂ ਨੂੰ ਛੁਪਾ ਕੇ ਕੋਈ ਵੀ ਵੱਧ ਸੈਲਰੀ ਪ੍ਰਾਪਤ ਨਹੀਂ ਕੀਤੀ ਗਈ, ਲਿਹਾਜ਼ਾ ਮਾਨਯੋਗ ਸੁਪਰੀਮ ਕੋਰਟ ਦੇ ਸਿਵਲ ਅਪੀਲ ਨੰਬਰ 11527 ਆਫ 2014 ਦੇ ਫੈਸਲੇ ਅਨੁਸਾਰ ਉਹਨਾਂ ਤੋਂ ਰਿਕਵਰੀ ਨਾ ਕੀਤੀ ਜਾਵੇ। ਪਟੀਸ਼ਨਰ ਦੇ ਐਡਵੋਕੇਟਸ ਨੇ ਦਲੀਲ ਦਿੱਤੀ ਕਿ CWP 28113 of 2025 ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਪੈਂਡਿੰਗ ਹੈ, ਜਿਸ ਦੇ ਵਿੱਚ ਰਿਕਵਰੀ ਕਰਨ ਨੂੰ ਸਟੇ ਕੀਤਾ ਗਿਆ ਹੈ ਤੇ ਜਿਸ ਦੀ ਨੈਕਸਟ ਡੇਟ ਆਫ ਹੀਅਰਿੰਗ 22/12/2025 ਪਾਈ ਗਈ ਹੈ। ਯਾਨੀ ਕਿ ਇਹ ਜੋ CWP 28113 of 2025 ਹੈ, ਇਸ ਦੇ ਵਿੱਚ ਆਲਰੇਡੀ ਰਿਕਵਰੀ ਨੂੰ ਸਟੇ ਕਰ ਦਿੱਤਾ ਗਿਆ ਸੀ ਤੇ ਉਸ ਦੇ ਨਾਲ ਹੀ ਹੁਣ ਇਸ ਨੂੰ ਵੀ, ਯਾਨੀ ਕਿ ਜੋ ਰਿਟ ਪਟੀਸ਼ਨ ਨੰਬਰ 33298 ਆਫ 2025 ਹੈ, ਇਸ ਨੂੰ ਵੀ ਕਲੱਬ ਕਰਦੇ ਹੋਏ ਹੁਣ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਜਸਟਿਸ ਦਪਿੰਦਰ ਸਿੰਘ ਨਲਵਾ ਨੇ ਸਰਕਾਰ ਨੂੰ ਨੋਟਿਸ ਆਫ ਮੋਸ਼ਨ ਜਾਰੀ ਕਰਦੇ ਹੋਏ ਇਸ ਨੂੰ ਇਸੇ CWP 28113 of 2025 ਦੇ ਨਾਲ ਅਟੈਚ ਕਰ ਦਿੱਤਾ ਗਿਆ ਹੈ, ਕਲੱਬ ਕਰ ਦਿੱਤਾ ਗਿਆ ਹੈ, ਜੋ ਕਿ ਜਗਦੀਪ ਸਿੰਘ versus State of Punjab and others case ਸੰਬੰਧੀ ਹੈ।
ਤੇ ਇਸ ਨੂੰ ਕਲੱਬ ਕਰਦੇ ਹੋਏ ਹੁਣ ਨੈਕਸਟ ਡੇਟ ਆਫ ਹੀਅਰਿੰਗ ਉਹੀ ਯਾਨੀ ਕਿ 22/12/2025 ਪਾ ਦਿੱਤੀ ਗਈ ਹੈ ਤੇ ਇਸ ਮਿਤੀ ਨੂੰ ਇਸ ਕੇਸ ਦੀ ਅਗਲੀ ਸੁਣਵਾਈ ਕੀਤੀ ਜਾਵੇਗੀ ਤੇ ਉਸ ਮਿਤੀ ਨੂੰ ਪਤਾ ਲੱਗੇਗਾ ਕਿ ਹੁਣ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਇਸ ਕੇਸ ਦੇ ਬਾਰੇ ਕੀ ਰੁਖ ਅਖਤਿਆਰ ਕਰਦੀ ਹੈ ਤੇ ਕਿਹੜਾ ਫੈਸਲਾ ਸੁਣਾਉਂਦੀ ਹੈ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਦੂਸਰੇ ਪਾਸੇ ਇਹ ਵੀ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਜੋ ਵੀ ਅਦਾਲਤਾਂ ਦੇ ਫੈਸਲੇ ਆਉਂਦੇ ਹਨ, ਪਿਛਲੇ ਕੁਝ ਸਮੇਂ ਤੋਂ ਪੰਜਾਬ ਸਰਕਾਰ ਇਹਨਾਂ ਫੈਸਲਿਆਂ ਨੂੰ ਲਾਗੂ ਕਰਨ ਤੋਂ ਵੀ ਆਨਾਕਾਨੀ ਕਰਦੀ ਆ ਰਹੀ ਹੈ, ਜੋ ਕਿ ਇੱਕ ਚੰਗਾ ਰੁਝਾਨ ਨਹੀਂ ਹੈ। ਇਸ ਕਰਕੇ ਜੇਕਰ ਕੋਰਟਾਂ ਦੇ ਫੈਸਲੇ ਸਖਤੀ ਦੇ ਨਾਲ ਲਾਗੂ ਕੀਤੇ ਜਾਣ ਤਾਂ ਫੇਰ ਹੀ ਜਿੱਤਣ ਵਾਲੇ, ਭਾਵੇਂ ਕਿ ਉਹ ਪੈਨਸ਼ਨਰ ਹੋਣ ਜਾਂ ਮੁਲਾਜ਼ਮ ਹੋਣ, ਉਹਨਾਂ ਨੂੰ ਫਾਇਦਾ ਹੋ ਸਕਦਾ ਹੈ। ਤਾਂ ਆਸ ਕਰਦੇ ਹਾਂ ਕਿ ਅਗਲੀ ਡੇਟ ਆਫ ਹੀਅਰਿੰਗ ਤੇ ਇਸ ਕੇਸ ਦਾ ਫੈਸਲਾ ਜੋ ਹੈ ਆ ਜਾਵੇਗਾ ਤੇ ਜੋ ਪਟੀਸ਼ਨਰ ਸਨ ਉਹਨਾਂ ਨੂੰ ਕੁਝ ਰਾਹਤ ਮਿਲੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ, ਹਾਈਪ ਕਰ ਦਿਓ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।